ਖੜਿਆ ਖਨੌਰੀ ਬਾਰਡਰ ਤੇ ਜਿੱਥੇ ਨਵਦੀਪ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਿੰਨਾਂ ওয়াਟਰ ਕੈਨਨ ਦੇ ਮੂੰਹ ਮੋੜ ਦਿੱਤੇ ਸੀ ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਨੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਇਸ ਸੰਘਰਸ਼ ਨੂੰ ਕਿਸ ਤਰੀਕੇ ਨਾਲ ਜਾਣਦੇ ਹੋ ਇਸ ਸੰਘਰਸ਼ ਨੂੰ ਆਪਾਂ ਬਹੁਤ ਅੱਛੇ ਢੰਗ ਨਾਲ ਲੜਾਂਗੇ ਬਹੁਤ ਸ਼ਾਂਤੀਪੂਰਨ ਲੜਾਂਗੇ ਔਰ ਇਸ ਸਰਕਾਰਾਂ ਨੂੰ ਦਿਖਾਵਾਂਗੇ ਕਿ ਜੋ ਯੂਨੀਅਨ ਬਣਾਉਣਾ ਔਰ ਔਰ ਯੂਨ ਦਾ ਕਹਿਣਾ ਮੰਨਣਾ ਮਾਰੇ ਕਿਸਾਨਾਂ ਨੂੰ ਬਦਿ ਸਿੱਖੇ ਕਰਾਂਗੇ ਲੋਕ ਵੀ ਤੁਹਾਨੂੰ ਕਿਸ ਤਰ੍ਹਾਂ ਦੋਨ ਨੂੰ ਪੁੱਛੋ ਲੋਕ ਆਪਨੇ 2020 ਸਰ 2021 ਦਾ ਦੋਨ ਕਿਤਨੀ ਸਰਕਾਰ ਨੇ ਤੋਂ ਆਪਣੀ ਕੋਈ ਕਸਰ ਨਹੀਂ ਛੋਡੀ ਦੀ 2020 ਸਰ 21 ਵਾਲੇ ਨਾਲ ਵੀ ਉਹਨੇ ਅੰਦਰ ਨੂੰ ਖਰਾਬ ਕਰਨੇ ਵਾਸਤਾ ਉਹ ਆਪਣੀ ਜਗਾੜ ਲਾਏ ਆ 2020 ਸਰ 21 ਵਾਲੇ ਦੀ ਗੱਲ ਕਰ ਰਹਾ ਹਾਂ ਜਿਹੜੀ 24 ਘੰਟਾ ਤੋਂ ਸਟਾਰਟ ਹੋਇਆ ਆ ਇਹ ਵੀ ਦੇ ਝੰਡੇ ਲੱਗੇ ਮਰ ਤੋ ਇਤਨਾ ਉਸਕੇ ਅੰਦਰ ਖਲਲ ਪਾਇਆ ਨੇ ਮੈਂ ਆਪਕੀ ਵੀਡੀਓ ਇਸ ਪਰ ਕਹਿ ਨਹੀਂ ਸਕਦਾ ਮੈਂ ਬਤਾ ਪਰ ਨੌਜਵਾਨਾਂ ਨੇ ਉਸ ਚੀਜ਼ ਨੂੰ ਇਤਨੀ ਅੱਛੀ ਤਰ੍ਹਾਂ ਇਤਨੀ ਸਾਦੀ ਪੂਰਾ ਹੰਡਾਇਆ ਆਇਆ ਵੀ ਪੁੱਛੋ ਨਾ ਕਿਸੇ ਇੱਕ ਟੋਫੀ ਤੱਕ ਨਹੀਂ ਠਾਈ ਹੈ ਹਮਨੇ ਦੁਕਾਨਦਾਰਾਂ ਨੂੰ ਪੁੱਛਿਆ ਵਾ ਵੀ ਆਪ ਨੂੰ ਕੋਈ ਤੰਗ ਤੇ ਨਹੀਂ ਕਰਦਾ ਕਹ ਰਿਹਾ ਨਾ ਜੀ ਆਪਾ ਤੇ ਸਮਾਨ ਲੈ ਜਾ ਕੋਈ ਉਹ ਤਾਂ ਪੈਸੇ ਤਾਂ ਨਹੀਂ ਮਾਰਦਾ ਇਹ ਕਹ ਰਿਹਾ ਜੀ ਨਾ ਪਹਿਲਾਂ ਪੈਸੇ ਦੇਹੇ ਆ फिर समान लिखे इसी कर बेनती है जिस तरह दो हजार एक दो हजार पूछे करेंगे हाँ किसान ने अंदोलन किसका किसकी अगुवाई के अंदर और किस तरह लड़ा दा और हम यो कह करा इन नौजवानों की अगुवाई के अंदर यह अंदोलन लड़ा गया है पूछो इस आंदोलन के अंदर ने क्या क्या कराया ਕਿਆ ਕਿਆ ਨਹੀਂ ਕਰਿਆ ਹੈ ਪਰ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੂਗਾ ਆਪਕੇ ਚੈਨਲ ਦੇ ਮੱਧਮ ਤੇ ਵੀ ਆਪਨੇ ਆਪਣੇ ਆਗੂ ਦਾ ਕਹਿਣਾ ਮੰਨਣਾ ਆ ਕਿਸੇ ਨੂੰ ਗਲਤ ਨਹੀਂ ਬੋਲਣਾ ਚਾਹੇ ਕੋਈ ਡੇੜੀ ਫੜੀ ਵਾਲਾ ਵੀ ਹੋ ਆਪਨੇ ਉਸ ਨੂੰ ਵੀ ਗਲਤ ਨਹੀਂ ਕਹਿਣਾ ਹੈ ਉਸ ਨੂੰ ਵੀ ਆਪਨੇ ਉਤਨਾ ਹੀ ਸਤਿਕਾਰ ਦੇਣਾ ਆ ਜਿੰਨਾ ਆਪ ਆਪਣੇ ਮਾਪਿਆਂ ਨੂੰ ਦਿੰਦੇ ਹੋ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੇ ਸਿੱਖਾਂ ਨੂੰ ਪਹਿਲਾਂ ਜਿਹੜਾ ਵਾ ਉਹ ਅਤਵਾਦੀ ਕਿਹਾ ਜਾਂਦਾ ਸੀ ਪਿਛਲੇ ਜਿਹੜਾ ਅੰਦੋਲਨ ਆ ਉਹ ਸਿੱਖ Hindu ਭਾਈਚਾਰੇ ਦੀ ਇੱਕ ਮਿਸਾਲ ਬਣਿਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਨਾ ਇਹ ਪਹਿਲਾਂ ਕਦੀ ਉਗਰਵੱਦੀ ਬਣਿਆ ਨਾ ਮਾਉ ਬੱਦੀ ਬਣਾ ਨਾ ਇਨਾਂ ਕਦੀ ਪਹਿਲਾਂ ਕਿਸੇ ਦਾ ਨੁਕਸਾਨ ਕਰਿਆ ਨਾ ਇਨਾਂ ਅੱਜ ਨੁਕਸਾਨ ਕਰ ਰਹੇ ਆ ਇਹ ਪਹਿਲਾਂ ਵੀ ਭਾਈਚਾਰਾ ਸੀ ਤਾਂ ਇਸੇ ਤਰ੍ਹਾਂ ਦਾ ਅੱਜ ਵੀ ਭਾਈਚਾਰਾ ਹੋਰ ਵਧੇਗਾ ਕਟ ਨਹੀਂ ਹੁੰਦਾ ਭਾਈਚਾਰਾ ਤੋਂ ਸਰਕਾਰਾਂ ਦੀ ਅਗਰ ਕੋਈ ਗਲਤਫਹਮੀ ਆ ਲਾਵਾ ਜੋਰ ਜਿੱਦ ਨੇ ਲਾਣੇ ਆ ਫਲਾਵਾ ਜਿੱਦ ਨੇ ਹਿੱਸਾ ਭਲਾਣੀਆਂ ਆਪਣਾ ਹਰ ਹੱਤ ਕੰਡਾ ਪਨਾਵਾ ਜਿਸ ਤਰ੍ਹਾਂ ਇੱਕ ਬਾਈ ਕਰਦਾ ਪਿੱਛਾ ਕਰਿਆ ਕੋਈ ਬੀਜੇਪੀ ਕਾਂਗੂ ਕਰਿਆ ਕਰਾ ਜਦ 2020 আর 2021 માં ਇਹਨਾਂ ਪਰ ਕਾਬੂ ਪਾਇਆ ਜਾਂਦਾ ਇਹ ਤਾਂ ਪਤਾ ਨਹੀਂ ਸैकड़ों ਸਾਲਾਂ ਦੇ ਲੜ ਰਹੇ ਆ ਇਹਨਾਂ ਪਰ ਅੱਤੀ ਕਦੀ ਕਾਬੂ ਨਹੀਂ પડਿਆ ਹੈ ਇਹ ਤਾਂ ਉਸ ਬੁਰੂ ਕੀ ਫੌਜਾ 7 ਲੱਖ સે ਇੱਕ ਲੜਾਉ ਤਾਏ ਗੁਰੂ ਗੋਬਿੰਦ ਸਿੰਘ ਕਹਾਉ ਤੋ ਜਦ ਮਰਜੀ ਜਿੰਨੇ ਵੀ ਦੰਦੇ ਮੈਂ ਹਰ ਵੀਡੀਓ ਮੈਂ ਕਹਾਂ ਵੀ ਸਰਕਾਰ ਕੇ ਮਨ ਮਾ ਕੋਈ ਬਲਬਲਾ ਨਾ ਰਹਾ ਮਿੰਬਰ ਨਾ ਕਿਸਾਨਾਂ ਵਾਸਤਾ ਯੋ ਨਹੀਂ ਕਰਿਆ আর ਕਿਸਾਨ ਮਨ ਨੂੰ ਮਲੇ ਨੀਚਾ ਦਿਖਾਇਗੇ ਆਪਣਾ ਪੂਰਾ ਜ਼ੋਰ ਲਾਵਾ ਸਰਕਾਰ ਕਦੀ ਫਿਰ ਫਿਰ ਅੱਗਾ ਕੋਈ ਅੰਦੋਲਨ ਵੈਸੇ ਤਾਂ ਸਾਇਦ ਮੈਂ ਕੋ ਸਾਇਦ ਨਾ ਲੜਨ ਦੀ ਲੋੜ ਪੜਾ ਪਰ ਅਗਰ ਕੋਈ ਲੜਨਾ ਵੀ ਪੜ ਗਿਆ ਕਦੀ ਫਿਰ ਕਹਦੇ ਵੀ 2024 ਦੇ ਅੰਦਰ ਫਿਰ ਕੋਈ ਚੂਕ ਰਹਿ ਗਈ ਦੀ ਤਾਂ ਕਿ ਕਿਸਾਨ ਦੁਬਾਰਾ ਫਿਰ ਇਹਾਂ ਖੜੇ ਹੋ ਗਏ ਜਿਸ ਤਰੀਕੇ ਦੇ ਨਾਲ ਜਿਹੜਾ ਇਹ ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਚੱਲਿਆ ਹੈ ਫੋਰਸ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਿਆ ਬਹੁਤ ਸਾਰੇ ਜ਼ਖਮੀ ਹੋਏ ਤੇ ਇੱਕ ਸ਼ਹੀਦ ਵੀ ਹੋ ਗਿਆ ਹਾਂ ਮੈਂ ਉਸ ਚੀਜ਼ ਦੀ ਬਹੁਤ ਮੰਨ ਲਈ ਮੈਨੂੰ ਬਹੁਤ ਦੁੱਖ ਹੋ ਉਸ ਚੀਜ਼ ਦਾ ਇਹ ਲੜਕਾ ਸੀਦ ਹੋਇਆ ਸੁਭ ਕਰਨ ਸਿੰਘ ਮੇਰਾ ਖਿਆਲ ਕਾ ਹਾਂਜੀ ਤਾਂ ਸਰਕਾਰ ਨੇ ਜੋ ਕੰਮ ਕਰਿਆ ਆ ਇਹ ਨਾ ਸੁਚੇਤ ਸਰਕਾਰ ਵੀ ਇਹ ਕੰਮ ਕਰਕਾ ਸੁਕੀ ਨਹੀਂ ਸੋਜੇਗੀ ਇੱਕ ਸੁਭ ਕਰਨ ਗਿਆ ਆ ਹਜ਼ਾਰਾਂ ਸੁਭ ਕਰਨ ਪੈਦਾ ਹੋਵਾਂਗੇ ਪਰ ਉਹ ਸੁਭ ਕਰਨ ਤੇਰੀ ਨੀਂਦ ਹਰਾਮ ਕਰ ਦੇਣਗੇ ਨਾ ਤੈਨੂੰ ਰਾਤ ਜੋਗਾ ਛੋਡਾਂਗੇ ਰਨਤ ਨੂੰ ਦਿਨ ਜੋਗਾ ਛੋਡਾਂਗੇ ਇਹ ਅੰਦੋਲਨ ਦਾ ਜਿੱਤ ਕੇ ਹੀ ਵਾਪਸ ਪਰਤੋ ਬਿਲਕੁਲ ਨਾ ਕਦੀ ਪਹਿਲਾ ਅੰਦੋਲਨ ਹਾਰੇ ਆ ਨਾ ਈ ਬਹਾਰਾਂਗੇ ਔਰ ਨਾ ਕਦੀ ਅੱਗਾ ਹਾਰਾਂਗੇ ਕੋਈ ਸਗਾ ਤੂ ਇਹ ਸਨ ਨਵਦੀਪ ਦੇ ਪਿਤਾ ਜੈ ਸਿੰਘ ਜੋ ਸਾਡੇ ਨਾਲ ਗੱਲਬਾਤ ਕਰ ਰਹੇ ਸਨ ਕੈਮਰਾਮੈਨ ਸੋਨੀ ਦੇ ਨਾਲ ਸਰਵੰਤ ਸਿੰਘ ਕਮਾਨ